ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੋ ਤੁਹਾਨੂੰ ਪਸ਼ਮੀਨੇ ਦੇ ਸੂਟ ਦਿਖਾਏ, ਉਹਨਾਂ ਬਾਰੇ ਜਿਵੇਂ ਕੱਲ੍ਹ ਅਸੀਂ ਪਾਏ ਸੀ ਸੂਟ ਕਾਫੀ ਜ਼ਿਆਦਾ ਤੇ ਪਹਿਲਾਂ ਪਾਏ ਸੀ, ਉਹ ਕਸਟਮਰ ਕੀ ਕਹਿੰਦੇ ਕਿ ਸਾਨੂੰ ਤੁਸੀਂ ਸੂਟ ਖੋਲ੍ਹ ਕੇ ਦਿਖਾਓ ਜਾਂ ਉਹਨਾਂ ਦਾ ਜੋ ਜੋ ਵੀ ਡਿਜ਼ਾਈਨ ਹੈ ਤੁਸੀਂ ਪਿੱਕ ਦੇ ਵਿੱਚ ਵੇਖ ਲਓ। ਜਿਨ੍ਹਾਂ ਨੇ ਮਾਰਕ ਕੀਤਾ, ਖੋਲ੍ਹਣਾ ਇੰਨਾ ਟਾਈਮ ਨਹੀਂ ਸੀ, ਉਹਨਾਂ ਕਰਕੇ ਅਸੀਂ ਦਿਖਾ ਰਹੇ। ਜਿਵੇਂ ਤੁਸੀਂ ਮੰਨ ਕੇ ਚੱਲੋ, ਜਿਵੇਂ ਇਹ ਡਿਜ਼ਾਈਨ ਹੈ, ਇਸ ਡਿਜ਼ਾਈਨ ਦਾ ਇੱਕੋ ਸੂਟ ਰਹਿ ਗਿਆ। ਇਹਦਾ ਇਹ ਘੇਰਾ ਬਣਿਆ ਜੀ। ਉਹਨਾਂ ਦਾ ਸਾਰੇ ਡਿਜ਼ਾਈਨਾਂ ਦਾ ਘੇਰਾ ਬਣਿਆ ਹੋਏਗਾ ਤੇ ਬਾਹਾਂ ਤੇ ਵਰਕ ਹੋਏਗਾ। ਇਹ ਤੇ ਪੱਕਾ ਫਿਕਸ ਹੈ, ਇਹਨਾਂ ਵਰਕ ਤੇ ਹੋਣਾ ਹੀ ਹੋਣਾ, ਉਹ ਤੁਸੀਂ ਦੇਖ ਸਕਦੇ ਹੋ। ਇਹ ਵਰਕ ਬਾਹਾਂ ਤੇ ਹੋਏਗਾ ਜੀ। ਇੱਕ ਡਿਜ਼ਾਈਨ ਇਹ ਹੈ ਜੀ ਤੇ ਉਸ ਤੋਂ ਬਾਅਦ ਨੈਕਸਟ ਡਿਜ਼ਾਈਨ ਇਹ ਹੈ, ਕਿਉਂਕਿ ਕਾਫੀ ਕਸਟਮਰ ਕਹਿੰਦੇ ਵੀ ਖੋਲ੍ਹ ਕੇ ਦਿਖਾਓ। ਘੇਰਾ ਕਰੀਬ ਤੇਈ ਚੌਵੀ। ਆਹ ਵੇਖੋ ਜੀ, ਇੱਕ ਸਾਰਾ ਘੇਰੇ ਦੇ ਵਰਕ, ਤੁਸੀਂ ਘੇਰਾ ਵੀ ਚੈੱਕ ਕਰ ਸਕਦੇ ਹੋ। ਚੌਵੀ ਚੌਵੀ ਇੰਚ ਘੇਰਾ ਜੀ। ਤੇ ਜਿਵੇਂ ਇਹਦੇ ਬਾਹਾਂ ਤੇ ਫੁੱਲ ਬਣਿਆ ਹੋਇਆ, ਆਹ ਸਿੰਗਲ ਫੁੱਲ ਬਾਹਾਂ ਤੇ ਬਣਿਆ ਹੋਈ। ਇਸ ਡਿਜ਼ਾਈਨ ਤੇ ਸਾਰੇ ਜਿੰਨੇ ਰੰਗ ਨੇ, ਤੁਸੀਂ ਰੰਗ ਦੇਖ ਸਕਦੇ ਹੋ। ਇਹ ਜਿਹੜੇ ਕਹਿੰਦੇ ਕਿ ਸਾਨੂੰ ਖੋਲ੍ਹ ਕੇ ਦਿਖਾਓ ਕਸਟਮਰ, ਉਹ ਇਹ ਡਿਜ਼ਾਈਨ ਨੂੰ ਚੈੱਕ ਕਰ ਲੈਣਾ। ਇਹਨਾਂ ਇੱਕ ਡਿਜ਼ਾਈਨ ਇਹ ਹੈ ਜੀ, ਇਹਦਾ ਵੀ ਸੇਮ ਘੇਰਾ ਤੇ ਸੇਮ ਚੀਜ਼ ਹੀ ਘੇਰੇ ਵਾਲੀ ਬਾਹਾਂ ਤੇ ਬਣੀ ਹੋਈ ਹੈ। ਇੱਕ ਡਿਜ਼ਾਈਨ ਅਗਲਾ ਇਹ ਆ ਗਿਆ ਜੀ, ਇਹਦਾ ਵੀ ਉਹ ਚੌਵੀ ਘੇਰਾ, ਪਰ ਬਾਹਾਂ ਦੇ ਉੱਪਰ ਸਿਰਫ ਇੱਕ ਬੇਲ ਬਣੀ ਹੋਈ ਹੈ। ਇਹ ਤੁਸੀਂ ਵੇਖ ਸਕਦੇ ਹੋ ਜੀ। ਇੱਕ ਡਿਜ਼ਾਈਨ ਇਹ ਹੈਗਾ ਜੀ, ਦੇਖੋ ਘੇਰਾ ਸਾਰਾ ਪੂਰਾ ਹੋਏਗਾ। ਇਹਦੇ ਬਾਹਾਂ ਦੇ ਉੱਪਰ ਚੈੱਕ ਕਰ ਸਕਦੇ ਹੋ, ਇਹ ਚੀਜ਼ ਬਾਹਾਂ ਤੇ ਬਣੀ ਹੋਈ ਹੈ। ਇੱਕ ਡਿਜ਼ਾਈਨ ਇਹ ਹੈਗਾ ਜੀ। ਸਾਰੇ ਕਰੀਬ ਛੇ ਸੱਤ ਡਿਜ਼ਾਈਨ ਆ ਜੋ ਜਿਨ੍ਹਾਂ ਦੇ ਵਿੱਚ ਵੇਖੋ ਜੀ, ਇਹ ਚੀਜ਼ ਬਾਹਾਂ ਤੇ ਬਣੀ ਹੋਈ ਹੈ। ਇਸ ਡਿਜ਼ਾਈਨ ਦਾ ਇੱਕੋ ਹੀ ਸੂਟ ਸੀ ਤੇ ਇੱਕ ਡਿਜ਼ਾਈਨ ਇਹ ਹੈ ਜੀ ਨੈਕਸਟ। ਵੇਖੋ ਜੀ, ਇਹ ਚੀਜ਼ ਬਾਹਾਂ ਤੇ ਬਣੀ ਹੋਈ ਹੈ।
ਇੱਕ ਡਿਜ਼ਾਈਨ ਇਹ ਹੈ ਜੀ, ਇਹਦੇ ਵੀ ਸੇਮ ਚੀਜ਼ ਇੰਨੀ ਹੀ ਇਹ ਵਰਕ ਬਾਹਾਂ ਦੇ ਉੱਪਰ ਹੋਇਆ ਹੋਇਆ। ਇਹ ਡਿਜ਼ਾਈਨ ਦੇ ਸਿਰਫ ਦੋ ਹੀ ਸੂਟ ਰਹਿ ਗਏ ਜੀ। ਇਹਦਾ ਮੈਂ ਤੁਹਾਨੂੰ ਦੱਸ ਦਿੰਦਾ, ਦੇਖੋ, ਕਰੀਬ ਸਾਢੇ ਇੱਕੀ ਘੇਰਾ ਬਣਦਾ। ਇਹ ਪੈਚ ਵਰਕ ਹੋਇਆ ਤੇ ਬਾਹਾਂ ਤੇ ਐਵੇਂ ਕੱਟ ਵਰਕ ਹੋਇਆ ਜੀ। ਇਹ ਡਿਜ਼ਾਈਨ ਦੇ ਸਿਰਫ ਦੋ ਹੀ ਸੂਟ ਰਹਿ ਗਏ ਤੇ ਸਾਰੇ ਜੋ ਵੀ ਕਸਟਮਰ ਕਹਿ ਰਹੇ ਸੀ ਕਿ ਸਾਨੂੰ ਸੂਟ ਖੋਲ੍ਹ ਕੇ ਦਿਖਾਓ, ਇਹ ਪਸ਼ਮੀਨਾ ਏਕੇ ਟੈਕਸ ਦੇ ਪੂਰਾ ਓਰੀਜਨਲ, ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਓਰੀਜਨਲ ਹੈ। ਇਹਦਾ ਰੇਟ ਅਸੀਂ ਪਾਵਾਂਗੇ। ਜਿਨ੍ਹਾਂ ਨੇ ਆਰਡਰ ਜਿਹੜੇ ਕਰ ਰਹੇ, ਜਿਹੜੇ ਵੀ ਕਸਟਮਰ ਆਰਡਰ ਕਰ ਰਹੇ, ਉਹ ਆਪਣਾ ਪੇਮੈਂਟ ਦਾ ਸਕਰੀਨਸ਼ਾਟ ਪਾ ਦਿਓ ਤੇ ਐਡਰੈਸ ਭੇਜ ਦਿਓ ਤੇ ਕਲਰ ਸਿਰਫ ਇਹ ਪਤਾ ਕਰੋ ਕਿ ਸੇਲ ਹੋਇਆ ਤਾਂ ਨਹੀਂ। ਇਹ ਉਹਨਾਂ ਨੂੰ ਪੈਕ ਕਰਕੇ, ਜਿਵੇਂ ਕੱਲ੍ਹ ਸੋਮਵਾਰ ਹੈ, ਕੱਲ੍ਹ ਦੀ ਗੱਲ ਹੀ ਕੋਰੀਅਰ ਹੋ ਜਾਣਗੇ। ਬਾਕੀ ਇਹਨਾਂ ਦੀ ਪੂਰੀ ਪਿੱਕ ਉਹ ਮੈਂ ਤੁਹਾਨੂੰ ਡਿਸਪਲੇ ਤੇ ਸ਼ੋਅ ਕਰ ਦਿੰਦਾ। ਬਾਕੀ ਸਾਡੇ YouTube channel faujipunjabisuitboutique ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਇਹਨਾਂ ਦੀ ਤਕਰੀਬਨ ਅਸੀਂ ਤਿੰਨ ਚਾਰ ਦੀ ਵੀਡੀਓ ਤਕਰੀਬਨ ਡੇਲੀ ਅਪਡੇਟ ਕਰਿਆ ਕਰਾਂਗੇ ਤਾਂ ਕਿ ਤੁਹਾਡੇ ਕੋਲ ਡਿਜ਼ਾਈਨ ਇਹ ਕਸਟਮਰ ਆਪਣਾ ਤੁਸੀਂ ਸਕਰੀਨਸ਼ਾਟ ਪਾਓ ਤੇ ਭੇਜੋ। ਇਹਦੀ ਇੱਕ ਵੀਡੀਓ ਅਸੀਂ ਇੰਸਟਾ ਤੇ ਪਾਵਾਂਗੇ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਕਹਿੰਦੇ ਸਾਨੂੰ ਪਤਾ ਨਹੀਂ ਚੱਲਦਾ, ਉਹਨਾਂ ਕੋਲ ਤਾਂ ਕਿ ਹਰ ਇੱਕ ਕੋਲ ਆਪਣਾ ਸੂਟ ਜਾਂ ਜੋ ਵੀ ਡਿਜ਼ਾਈਨ ਹੈ ਪਹੁੰਚ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।